ਇੱਕ ਸਾਡਾ ਖਾਸ ਸੰਸਥਾ ਹੈ ਜਿਹੜੀ ਇਤਿਹਾਸ ਦੇ ਇੱਕ ਅਮਲ ਤੋਂ ਉੱਭਰੀ ਹੈ।
ਹੂੰ
ਉਹਦੇ 'ਚ ਸਿਰਫ ਇਹ ਨਹੀਂ ਵੀ ਇਕੱਠ ਹੁੰਦਾ ਸੀ, ਉਹ ਇਕੱਠ ਕਰਨ ਵਾਲੇ ਕੌਣ ਸੀ? ਸੋ ਇੱਕ ਤਾਂ ਹੁੰਦਾ ਹਾਲਾਤ ਦਾ ਬਾਹਰਮੁਖੀ ਪੱਖ, ਆਬਜੈਕਟਿਵ, ਕਿ ਸਿਚੁਏਸ਼ਨ ਦੀ ਅੱਜ ਲੋੜ ਹੈ, ਕੌਮ ਸਾਹਮਣੇ ਵੱਡੇ ਮਸਲੇ ਆ ਗਏ, ਇਸ ਕਰਕੇ ਉਹਨਾਂ ਨੂੰ ਵਿਚਾਰਨ ਵਾਸਤੇ ਇਕੱਠ ਸੱਦਿਆ ਜਾਵੇ। ਇਹ ਤਾਂ ਹੈਗੀ ਇੱਕ ਆਬਜੈਕਟਿਵ ਲੋੜ। ਇੱਕ ਸਬਜੈਕਟਿਵ ਪੱਖ ਵੀ ਹੈ ਵੀ ਕੀ ਅਸੀਂ ਸਰਬੱਤ ਖਾਲਸਾ 'ਚ ਬੈਠਣ ਦੀਆਂ ਸ਼ਰਤਾਂ ਪੂਰੀਆਂ ਕਰਦੇ ਹਾਂ। ਉਹਦੇ 'ਚ ਇੱਕ ਸ਼ਰਤ ਹੁੰਦੀ ਸੀ ਤਾਂ ਹੀ ਉਹ ਕਾਮਯਾਬ ਹੋਈ ਸੰਸਥਾ। ਉਹ ਸ਼ਰਤ ਇਹ ਹੁੰਦੀ ਸੀ, ਜਿਹੜਾ ਬੰਦਾ ਉੱਥੇ ਆਉਂਦਾ ਸੀ ਉਹ ਟੋਟਲੀ ਆਪਣੇ ਆਪ ਨੂੰ ਸਮਰਪਿਤ ਕਰਕੇ ਪੰਥ ਨੂੰ ਫੇਰ ਉਹ ਆਉਂਦਾ ਸੀ। ਆਪਦਾ ਵਿਅਕਤੀਗਤ ਉਹਦੀ ਕੋਈ ਲਾਲਸਾ ਕਿਸੇ ਅਹੁਦੇ ਦੀ, ਕਿਸੇ ਪ੍ਰਾਪਤੀ ਦੀ ਕੋਈ ਨਹੀਂ ਸੀ ਹੁੰਦੀ। ਉਹ ਆਪਣਾ ਆਪ ਮਿਟਾ ਕੇ ਉਹ ਪੰਥ ਨੂੰ ਸਮਰਪਿਤ ਹੁੰਦਾ ਸੀ। ਕੋਈ ਕਹਿ ਸਕਦਾ ਅੱਜ ਦਾਅਵੇ ਨਾਲ ਕਿ ਜਿਹੜੇ ਬੰਦੇ ਸਰਬੱਤ ਖਾਲਸਾ ਸੱਦਣ ਦੀਆਂ ਗੱਲਾਂ ਕਰ ਰਹੇ, ਉਹਨਾਂ ਦੇ ਕਿਰਦਾਰ ਸਭ ਦੇ ਸਾਹਮਣੇ ਪਏ ਨੇ।
ਹੂੰ
ਪਿਛਲੇ ਸਾਰੇ ਪੀਰੀਅਡ 'ਚ ਕਮਾਈ ਜੇ ਤਾਂ ਹੋਵੇ ਨਾ ਕੋਈ ਬੰਦੇ ਨਵੇਂ ਉਤਰ ਕੇ ਆ ਗਏ, ਉਹ ਕਿਤੋਂ ਇੱਥੇ ਵਿਚਰੇ ਨੇ, ਉਹਨਾਂ ਦਾ ਪਿਛਲੇ ਸਾਰੇ ਪੀਰੀਅਡ ਦਾ ਇੱਕ ਪੂਰਾ ਅਮਲ ਪਿਆ, ਉਹਦੀ ਪੜਚੋਲ ਤੇ ਲੇਖਾ ਜੋਖਾ ਕੀਤਾ ਜਾਵੇ ਵੀ ਉਹਨਾਂ 'ਚ ਇਹ ਭਾਵਨਾ ਕਿੱਡੀ ਕੁ ਹੈ ਭਲਾ ਵੀ ਵਿਅਕਤੀਗਤ ਲਾਲਸਾਵਾਂ ਨੂੰ, ਵਿਅਕਤੀਗਤ ਇੱਛਾਵਾਂ ਨੂੰ, ਸਵਾਰਥ ਨੂੰ ਪਾਸੇ ਛੱਡ ਕੇ ਵੀ ਪੰਥ ਦੇ ਹਿੱਤਾਂ ਲਈ ਆਪਦਾ ਸਭ ਕੁਝ ਛੱਡ ਦੇਣ।
ਹੂੰ ਹੂੰ
ਸੋ ਜਦੋਂ ਤੁਸੀਂ ਸਵਾਰਥ ਨੂੰ ਮੂਹਰੇ ਰੱਖ ਕੇ ਇਹ ਫੇਰ ਕਹੋ ਨੂੰ ਕਹੋ ਸਰਬੱਤ ਖਾਲਸਾ, ਮੇਰੇ ਹਿਸਾਬ ਨਾਲ ਇਹ ਉਹਨੂੰ ਡਿਸਪਲੀਤ ਕਰਨ ਵਾਲੀ ਗੱਲ ਹੈ। ਜਿਵੇਂ ਸੰਸਥਾਵਾਂ ਬਾਦਲ ਨੇ ਕੀਤੀਆਂ, ਇੰਨੀਆਂ ਪਵਿੱਤਰ ਸਾਡੀਆਂ ਸੰਸਥਾਵਾਂ, ਇਹਨੇ ਜਿਸ ਢੰਗ ਨਾਲ ਵਰਤਿਆ ਉਹਨਾਂ ਨੂੰ, ਸੋ ਇਹਨੇ ਉਹਨਾਂ ਦੀ ਮਿੱਟੀ ਪਲੀਤ ਕੀਤੀ ਹੈ।
ਦੇਖੋ ਮੈਂ
ਸਰਬੱਤ ਖਾਲਸਾ ਇੱਕ ਅਜਿਹੀ ਸੰਸਥਾ ਸੀ ਜਿਹੜੀ ਤੇ ਅਜੇ ਤੱਕ ਕੋਈ ਆਂਚ ਨਹੀਂ ਸੀ ਆਈ।
ਹੂੰ ਹੂੰ
ਇਸ ਕਰਕੇ ਪਿਛਲੇ ਸਾਰੇ ਪੀੜ ਚੁਕਾਉਣ ਤੇ ਜਦੋਂ ਭੀੜ ਆਈ ਹੈ, ਉਦੋਂ ਵੀ ਪੰਥਕ ਇਕੱਠ ਹੁੰਦੇ ਰਹੇ, ਵੱਖ-ਵੱਖ ਧਿਰਾਂ ਦੇ ਨੁਮਾਇੰਦਾ ਇਕੱਠ ਬਹੁਤ ਵੱਡੇ ਵੱਡੇ ਹੋਏ, ਉੱਥੇ ਫੈਸਲੇ ਵੀ ਹੋਏ ਹੈ।
ਹੂੰ ਹੂੰ
ਉੱਨੀ ਸੌ ਪਚਾਨਵੇਂ ਚ ਵੀ ਹੋਇਆ, ਚੁਰਾਸੀ ਚ ਵੀ ਹੋਇਆ, ਹੋਰ ਵੀ ਜਦੋਂ ਸੰਤਾਂ ਨੂੰ ਵੀਹਵੀਂ ਸਦੀ ਦਾ ਮਹਾਨ ਸ਼ਹੀਦ ਡਿਕਲੇਅਰ ਕੀਤਾ, ਉਹ ਵੀ ਇੱਕ ਵਿਧੀ ਵਿਧਾਨ ਸੀ ਕਿ ਕਿਵੇਂ ਲਈਆਂ ਜਾਣ।
ਹੂੰ
ਸੋ ਇਸ ਰੂਪ ਦੇ ਵਿੱਚ ਇਹ ਠੀਕ ਹੈ ਕਿ ਅੱਜ ਪੰਥ ਦੇ ਜੁੜ ਬੈਠਣ ਦੀ ਲੋੜ ਹੈ, ਵਿਚਾਰਾਂ ਕੀਤੀਆਂ ਜਾਣ, ਜਿਹਦੇ 'ਚ ਇੱਕ ਏਜੰਡਾ ਇਹ ਵੀ ਹੋਵੇ ਕਿ ਕੀ ਸਰਬੱਤ ਖਾਲਸਾ ਅੱਜ ਰਿਵਾਈਵ ਕੀਤਾ ਜਾ ਸਕਦਾ।
ਹੂੰ ਕੀ? ਅੱਛਾ। ਹੂੰ ਹੂੰ
ਇਹਨੂੰ ਵਿਚਾਰ ਕੇ ਜੇ ਮਤਲਬ ਤਸੱਲੀ ਹੁੰਦੀ ਹੈ ਬੰਦਿਆਂ ਨੂੰ ਕਿਸ ਰੂਪ 'ਚ ਹੋ ਸਕਦਾ, ਤੇ ਜੇ ਤਸੱਲੀ ਹੁੰਦੀ ਹੈ ਭਲਾ ਆਪਾਂ ਵੀ ਆਪਦੇ ਵਿਚਾਰ ਸਾਰੇ ਰੱਖਣ ਉੱਥੇ, ਤੇ ਜੇ ਉਹ ਬੰਦੇ ਯਕੀਨ ਦਵਾ ਦੇਣ ਤੇ ਵੀ ਸਰਬੱਤ ਖਾਲਸੇ ਦੀਆਂ ਉਹ ਸ਼ਰਤਾਂ ਪੂਰੀਆਂ ਕਰਦੇ, ਫਿਰ ਤਾਂ ਠੀਕ ਹੈ, ਮਤਲਬ ਸੱਦਿਆ ਜਾ ਸਕਦਾ।
ਕਿਸ ਰੂਪ ਚ ਹੋ ਸਕਦਾ ਹੈ? ਹੂੰ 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 ਸੋ ਨਿਚੋੜ ਰੂਪ ਦੇ ਵਿੱਚ ਮੈਂ ਹੂੰ ਹੂੰ
ਤੇ ਨਹੀਂ ਇਹ ਹੈ ਵੀ ਕੋਈ ਪੰਥਕ ਕਨਵੈਨਸ਼ਨ ਕਹਿ ਲਓ ਨੁਮਾਇੰਦਾ ਵੀ ਪੰਥ ਦਾ ਇਕੱਠ ਹੋਵੇ, ਬੈਠੇ ਇਹ ਸਾਰੇ ਮਸਲਿਆਂ ਬਾਰੇ ਨਿੱਠ ਕੇ ਵਿਚਾਰਾਂ ਹੋਣ ਤੇ ਉਸ ਚੋਂ ਕਿਸੇ ਸਾਂਝੇ ਨਿਰਣੇ ਤੇ ਪਹੁੰਚਣ ਦੀ ਕੋਸ਼ਿਸ਼ ਕੀਤੀ ਜਾਵੇ।
ਹੂੰ ਹੂੰ
ਇੱਕ ਗੱਲ ਤੁਸੀਂ ਯਾਦ ਰੱਖੋ, ਜਿੰਨੇ ਵੀ ਸਰਬੱਤ ਖਾਲਸੇ ਹੋਏ ਇਤਿਹਾਸ 'ਚ ਅਠਾਰਵੀਂ ਸਦੀ 'ਚ, ਉਦੋਂ ਇਹ ਨਹੀਂ ਕਿ ਲੋਕਾਂ ਦੇ ਵਿੱਚ ਕੋਈ ਪੰਥ ਦੇ ਵਿੱਚ ਵਿਰੋਧ ਨਹੀਂ ਸੀ ਹੁੰਦੇ ਜਾਂ ਮਤਭੇਦ ਨਹੀਂ, ਜ਼ਿੰਦਗੀ ਮੌਤ ਦੀ ਲੜਾਈ ਚੱਲ ਰਹੀ ਸੀ। ਇਹ ਕਿਵੇਂ ਹੋ ਸਕਦਾ ਮਿਸਲਾਂ ਚ ਆਪਸੀ ਵਖਰੇਵੇਂ ਨਾ ਹੋਣ ਵਿਚਾਰਾਂ ਦੇ? ਪਰ ਕਦੇ ਵੀ ਸਰਬੱਤ ਖਾਲਸਾ ਇਸ ਤਰ੍ਹਾਂ ਨਹੀਂ ਹੋਇਆ ਕਿ ਸਰਬਸੰਮਤੀ ਨਾ ਹੋਈ ਹੋਵੇ। ਕਿਉਂ ਕਿ ਬੰਦੇ ਦੇ ਆਪਦੇ ਵਿਚਾਰ ਕੁਝ ਵੀ ਹੋਣ, ਉਹ ਟੋਟਲੀ ਸਮਰਪਿਤ ਹੁੰਦਾ ਸੀ। ਉਹ ਸਪਿਰਿਟ ਜਿਹੜੀ ਹੈ, ਇੱਕ ਟਰੂ ਅਸਲੀ ਸਿੱਖ ਸਪਿਰਿਟ, ਜੇ ਸਾਡੇ ਚ ਉਹ ਹੁੰਦੀ, ਆਹ ਦਿਨ ਆਉਣੇ ਹੀ ਨਹੀਂ ਸੀ ਤੇ ਬਾਦਲ ਐਵੇਂ ਨਹੀਂ ਆ ਗਿਆ। ਪਰ ਮੈਂ ਤਾਂ ਇਹ ਕਹਿਣ ਚ ਕੋਈ ਝਿਜਕ ਨਹੀਂ ਕਿ ਬਾਦਲ ਨੂੰ ਲਿਆਉਣ ਲਈ ਅਸੀਂ ਵੀ ਜ਼ਿੰਮੇਵਾਰ ਹਾਂ, ਖਾਸ ਕਰਕੇ ਸਾਰੀਆਂ ਪੰਥਕ ਜਿਹੜੀਆਂ ਰਾਜਸੀ ਧਿਰਾਂ ਜਿਹੜੀਆਂ ਇੰਨੇ ਸਾਲਾਂ ਤੋਂ, ਤੀਹ ਸਾਲਾਂ ਤੋਂ ਲੱਗੀਆਂ ਪਈਆਂ, ਉਹ ਕਿਸੇ ਨਾ ਕਿਸੇ ਰੂਪ ਦੇ ਵਿੱਚ ਉਹਨੂੰ ਸਟਰੈਂਥਨ ਕਰ ਰਹੀਆਂ, ਕਿਉਂਕਿ ਲੋਕਾਂ ਦੇ ਸਾਹਮਣੇ ਕੋਈ ਅਲਟਰਨੇਟਿਵ ਮਾਡਲ ਰਾਜਨੀਤੀ ਦਾ, ਜਿੱਥੋਂ ਲੋਕਾਂ ਨੂੰ ਇਹ ਲੱਗੇ ਕਿ ਆਹ ਨਹੀਂ, ਆਹ ਅਸੀਂ ਪ੍ਰਵਾਨ ਕਰਨਾ, ਉਹ ਮਕਬੂਲ ਨਹੀਂ ਕਰ ਸਕੇ।
ਮੈਂ ਤੁਹਾਡੀ